ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਕਾਫੀ ਮਾਲ ਦਿਖਾਵਾਂਗੇ, ਇੱਕੋ ਕਰੋ ਫੋਰ ਸੇਲ ਡਿਟੇਲ ਵੀਰ ਤੋਂ ਪੁੱਛਦੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਹਾਂਜੀ, ਨਾਮ ਐਡਰੈਸ ਦੱਸਿਓ ਜੀ ਆਪਣਾ।
ਵੀਰੇ ਮੇਰਾ ਨਾਮ ਰਮਨਪ੍ਰੀਤ ਸਿੰਘ ਆ, ਪਿੰਡ ਆਪਣਾ ਛੀਨੀਵਾਲ ਕਲਾਂ, ਵੱਡਾ ਛੀਨੀਵਾਲ, ਜਿਹੜਾ ਫਾਰਮ ਆ ਛੀਨੀਵਾਲ ਕਲਾਂ ਤੋਂ ਡੇਢ ਕਿਲੋਮੀਟਰ ਚੱਲ ਕੇ ਕਲਾਲੇ ਦੀ ਸੜਕ ਤੇ ਆਪਣਾ ਫਾਰਮ ਆ, ਜ਼ਿਲ੍ਹਾ ਵੀਰੇ ਆਪਣਾ ਬਰਨਾਲਾ ਗਾ।
ਤੇ
ਤੇ ਕਨੈਕਟ ਨੰਬਰ ਆਪਣਾ ਨੋਟ ਕਰ ਲਓ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ। ਮੇਰਾ WhatsApp ਵੀ ਇਸੇ ਨੰਬਰ ਤੇ ਚੱਲਦਾ। ਜਦੋਂ ਤੁਸੀਂ ਵੀਰੇ ਮੈਨੂੰ ਹੈਲੋ ਦਾ ਮੈਸੇਜ ਕਰੋਗੇ WhatsApp ਤੇ, ਜਿਹੜੀ ਮੇਰੀ ਲੋਕੇਸ਼ਨ ਆ ਤੁਹਾਨੂੰ ਆਪਦੇ ਆਪ ਆ ਜਾਊਗਾ, ਨੀਲੀਆਂ ਲਾਈਨਾਂ ਟੱਚ ਕਰ ਲਿਓ, ਸਿੱਧੀ ਫਾਰਮ ਤੇ ਲੈ ਕੇ ਆਊ, ਕਿਸੇ ਤੋਂ ਪੁੱਛਣ ਦੀ ਲੋੜ ਨਹੀਂ ਪੈਣੀ।
ਅੱਜ ਆਪਾਂ ਚੌਵੀ ਤਰੀਕ ਨੂੰ ਵੀਡੀਓ ਕਵਰ ਕਰਦੇ ਪਏ, ਕਿੰਨੇ ਨਗ ਹਾਜ਼ਰ ਆਪਣੇ ਕੋਲ?
ਵੀਰੇ ਚੌਵੀ ਤਰੀਕ ਨੂੰ ਵੀਡੀਓ ਕਵਰ ਕਰਦੇ, ਅਠਾਈ ਨਗ ਤਾਂ ਆਪਾਂ ਕੈਮਰੇ ਦੇ ਸਾਹਮਣੇ ਹੁਣ ਕਰਾਂਗੇ, ਚਾਰ ਨਗ ਆਪਣੇ ਦੋ ਤਿੰਨ ਘੰਟੇ ਤੇ ਕਰਾ ਦੇਣਗੇ, ਬੱਤੀ ਨਗ ਆਪਾਂ ਕੱਲ ਨੂੰ ਸੌਦੇ ਲਾਉਣੇ ਆ। ਪੱਚੀ ਤਰੀਕ ਤੀਜਾ ਮਹੀਨਾ ਦੋ ਹਜ਼ਾਰ ਚੌਵੀ, ਦਿਨ ਸੋਮਵਾਰ ਬਣਦਾਗਾ। ਕੱਲ ਨੂੰ ਸਵੇਰੇ ਵੀਰੇ ਆਪਾਂ ਅੱਠ ਵਜੇ ਸੌਦੇ ਚਾਲੂ ਕਰ ਦਿਆਂਗੇ ਪ੍ਰਮਾਤਮਾ ਦੀ ਕਿਰਪਾ ਸਦਕਾ ਜੀ।
ਕਿਤੇ ਇਹ ਤਾਂ ਨਹੀਂ ਕੰਮ ਛੇ ਵਜੇ ਪਹਿਲੇ ਹੀ ਵੇਚ ਦੋ ਤੁਸੀਂ?
ਨਹੀਂ ਨਹੀਂ ਬਿਲਕੁਲ ਵੀਰੇ ਸਹੀ, ਅੱਠ ਵੱਜ ਕੇ ਪੰਜ ਮਿੰਟ ਤੇ ਸੌਦੇ ਚਾਲੂ ਕਰਾਂਗੇ
ਠੀਕ ਹੈ ਵੀ ਦੂਰੋਂ ਵੀ ਵੀਰਾਂ ਉਹਦੀ ਵੇਟ ਕਰਾਂਗੇ ਆਪਾਂ।
ਬਿਲਕੁਲ। ਪਰ ਜਿਹੜੇ ਦੂਰੋਂ ਵੀਰ ਆਉਣਾਗਾ ਵੀ ਇਹ ਨਾ ਹੋਵੇ ਵੀ ਕੋਈ ਗਿਆਰਾਂ ਬਾਰਾਂ ਵਜੇ ਤੁਰੇ ਫਿਰਨ, ਕਿਉਂਕਿ ਵੀਰੇ ਆਪਣੇ ਕੋਲੇ ਪ੍ਰਮਾਤਮਾ ਦੀ ਕਿਰਪਾ ਸਦਕਾ ਵਪਾਰ ਦੇ ਵਿੱਚ ਜਿਹੜੇ ਪੁਰਾਣੇ ਵੀਰੇ ਉਹਨਾਂ ਦਾ ਪਤਾ ਹੀ ਆ, ਤੀਜੀ ਪੀੜ੍ਹੀ ਆਪਾਂ ਬਹੁਤ ਸੋਚ ਸਮਝ ਕੇ ਮਾਲ ਲੈਣਾ ਹੁੰਦਾ ਸੀ। ਜਿਹੜੀ ਗਾਂ ਖਰੀਦਣੀ ਆ, ਮੇਰੇ ਨਾਲ ਪੰਜ ਚਾਰ ਬੰਦੇ ਹੁੰਦੇ ਆ, ਅਸੀਂ ਉਹਨੂੰ ਦੇਖਣਾ ਹੁੰਦਾ ਵੀ ਇਹ ਕਾਏ ਮਿੰਟਾਂ 'ਚ ਵਿਕੂ, ਘੰਟੇ ਵਾਲਾ ਸਿਸਟਮ ਨਹੀਂਗਾ, ਅਸੀਂ ਉਹਨੂੰ ਮਿੰਟਾਂ 'ਚ ਦੇਖਣਾ ਹੁੰਦਾ ਵੀ ਕਾਹ 'ਚ ਵਿਕੂਗੀ।
ਠੀਕ ਠੀਕ ਹੈ, ਕੱਲ੍ਹ ਨੂੰ ਆਪਣੇ ਕੋਲ ਬੱਤੀ ਨਗ ਹਾਜ਼ਰ ਮਿਲਣਗੇ।
ਬਿਲਕੁਲ ਬੱਤੀ ਆ ਵੀ ਥੋੜਾ ਸਾਜਰੇ ਦਾ ਪ੍ਰੋਗਰਾਮ ਰੱਖਣ ਮੇਰੇ ਵੀਰ, ਕਿਉਂਕਿ ਵੀਰੇ ਅਸੀਂ ਬੱਤੀ ਦੇ ਬੱਤੀ ਵੇਚਣੀ ਆ। ਜਿਹੜੀ ਟ੍ਰੇਨ ਆ ਜਿਵੇਂ ਇੰਟਰਸਿਟੀ ਆ ਬਰਨਾਲੇ ਸਟੇਸ਼ਨ ਤੋਂ, ਉਹਨੇ ਜਿੰਨੇ ਵਜੇ ਲੰਘਣਾ ਉਨੇ ਵਜੇ ਲੰਘਣਾ, ਇੱਥੇ ਡੱਬਾ ਫੁੱਲ ਚਾਹੇ ਚਾਰ ਸਵਾਰੀਆਂ ਚੜਨ, ਇਹੀ ਸਿਸਟਮ ਸਾਡਾ ਹੁੰਦਾ।
ਠੀਕ ਹੈ, ਠੀਕ ਹੈ।
ਸਾਨੂੰ ਜੇ ਸਾਵੇਂ ਭਾਅ ਨਾਲ ਵੇਚਣੀਆਂ ਆਪਣੇ ਚਾਰ ਘੰਟੇ ਦੇ ਵੀਰੇ ਆਪਾਂ ਵੇਚਣੀਆਂ ਹੀ ਵੇਚਣੀਆਂ ਹੁੰਦੀਆਂ ਨੇ।
ਜਮਾ ਜਿਵੇਂ ਉਹ ਯੂਪੀ ਵਾਲਾ ਮਾਲ ਹੁੰਦਾ, ਗੱਡੀ ਭਰ ਕੇ ਲੈ ਕੇ ਗੱਡੀ ਖਾਲੀ ਖਾਲੀ ਕਰਕੇ ਲਿਆਉਣੀ ਆ।
ਬਿਲ ਬਿਲਕੁਲ ਵੀਰੇ ਆਪਣਾ ਟੀਚਾ ਹੁੰਦਾ ਸਾਡੇ ਕੋਲ ਜੇ ਛੇ ਸੱਤ ਗਾਈਆਂ ਕੁਦਰਤੀ ਲਾਟ ਚੋਂ ਬਾਜਣ, ਸਾਡੇ ਆਪਦੇ ਆਪ ਨੂੰ ਮਨ ਨੂੰ ਹੋ ਜਾਂਦਾ ਵੀ ਸਾਡੇ 'ਚ ਕਮੀ ਕਿੱਥੇ ਆ, ਵੀ ਇਹ ਕਿਉਂ ਬਚੀਆਂ, ਕੋਈ ਦੋ ਤਿੰਨ ਬਾਜਣ ਨੂੰ ਖਾਸ ਗੱਲ ਨਹੀਂ ਹੁੰਦੀ।
ਠੀਕ ਹੈ, ਕੋਈ ਘਰੇ ਰੱਖਣ ਵਾਲਾ ਕੰਮ ਤਾਂ ਹੈ ਨਹੀਂ, ਘਰੇ ਰੱਖਣੀ ਨਹੀਂ ਕੋਈ ਆਪਾਂ।
ਨਹੀਂ ਬਿਲਕੁਲ ਵੀਰੇ ਆਪਾਂ ਤਾਂ ਸੇਵਾ ਕਰਨੀ ਆ, ਭਰਾ ਆਪਣੇ ਜੁੜਿਆ ਪਿਆਰ ਮਿਲਦਾ ਵਾਧੂ, ਇਸੇ ਤਰ੍ਹਾਂ ਹੀ ਮਿਲਦਾ ਰਹੇ ਜੀ ਬਸ।
ਭਾਅ ਕਿੱਥੋਂ ਭਾਅ ਕਿੱਥੋਂ ਸ਼ੁਰੂ ਹੋ ਜਾਣਾ?
ਭਾ ਵੀਰੇ ਆਪਣਾ ਪੰਜਾਹ ਹਜ਼ਾਰ ਤੋਂ ਸ਼ੁਰੂ ਆ ਜੀ, ਉੱਪਰ ਨੂੰ ਜਾਂਦਾ ਜਾਂਦਾ ਇੱਕ ਲੱਖ ਤੱਕ ਜਾ ਵੜਿਆਂ ਦਾ।
ਠੀਕ ਹੈ,
ਜਿਆਦੇ ਸੌਦੇ ਸੱਠ ਤੋਂ ਅੱਸੀ ਦੇ ਵਿੱਚ ਆ, ਤੇ ਦੋ ਸੌਦੇ ਲੱਖ ਤੋਂ ਬਾਹਰ ਵੀ ਹੈਗੇ ਆ, ਪਰ ਉਹ ਬੈੜਾਂ ਵੀ ਨਗੀਨੀਆਂ ਨੇ।
ਠੀਕ ਹੈ, ਜਿਹੇ ਚੀਜ਼ ਹੋ ਗਈ ਉਹ ਜਿਹਾ।
ਹਾਂਜੀ ਬਿਲਕੁਲ ਵੀਰੇ ਬਿਲਕੁਲ ਭਾ।
ਜਿਵੇਂ ਪਹਿਲਾ ਨੰਬਰ ਆਪਾਂ ਜਰਸੀ ਸ਼ੁਰੂ ਕਰਦੇ ਹਾਂ,
ਹਾਂਜੀ ਇੱਕ ਨੰਬਰ ਤੋਂ ਜਰਸੀ ਸ਼ੁਰੂ ਕਰਦੇ ਆ ਵੀਰੇ।
ਕੱਚੀ ਲੱਗਦੀ ਥੋੜੀ ਅਜੇ,
ਆ ਵੀਰੇ ਦਸ ਦਿਨ ਦੀ ਕੱਚੀ ਆ,
ਦਸ ਦਿਨ ਦੀ ਕੱਚੀ ਆ। ਤੇ ਸੂਆ ਕਿਹੜਾ ਸੂੰਦੀ ਆ ਜੀ?
ਸੂਆ ਵੀਰੇ ਦੂਜਾ ਸੂੰਦੀ ਆ ਜੀ।
ਦੂਜਾ ਸੂਆ ਜਰਸੀ, ਤੇ ਕੱਦ ਕਾਠ ਬਹੁਤ ਹੈ ਇਹਦਾ ਹਨਾ, ਤੇ ਕੱਦ ਕਾਠ ਬਹੁਤ ਆ।
ਹਾਂ ਠੀਕ ਆ ਵੀਰੇ।
ਦੂਜਾ ਸੂਆ ਸੂੰਦੀ ਆ, ਕੱਚੀ ਆ ਹਜੇ, ਤੇ ਜਿਵੇਂ ਕਹਿੰਦੇ ਸ਼ੇਰ ਚ ਪੂਣੀ ਕੱਤੀ ਆ, ਉਹ ਗੱਲਬਾਤ ਆ ਹਲੇ। ਤੇ ਕੱਚੀ ਕੱਚੀ ਆ ਇਕੱਲੀ, ਤੇ ਕੱਦ ਕਾਠ ਜਿੰਦ ਜਾਨ ਬਰੀਡ ਬਰੂਡ ਬਹੁਤ ਆ। ਤੇ ਇਹ ਤੋਂ ਕਿੰਨਾ ਕੁ ਅੰਦਾਜ਼ਾ ਲਾ ਕੇ ਚੱਲੇ ਬੰਦਾ ਦੁੱਧ ਵਾਲਾ ਜੀ?
ਦੁੱਧ ਵੀਰੇ ਵੀਹ ਤੋਂ ਅੰਦਰ ਰਹੂ ਬਿਲਕੁਲ, ਬਾਕੀ ਐਵੇਂ ਬੋਲਦੀ ਉਹਦਾ ਕੀ ਫਾਇਦਾ ਵੀਰੇ, ਠੀਕ ਹੈ ਨਾ, ਉਹ ਤਾਂ ਫਿਰ ਵਪਾਰੀ ਦੀ ਜੀਭ ਵਾਲਾ ਦੁੱਧ ਆ ਜਾਂਦਾ, ਉਹ ਗੱਲਾਂ ਦਾ ਕੋਈ ਫਾਇਦਾ ਨਹੀਂਗਾ।
ਵੀਹ ਤੋਂ ਅੰਦਰ ਰਹੂ। ਠੀਕ ਹੈ, ਪਰ ਜਿਹੜਾ ਬਾਲਟੀ ਚ ਪਾਊਗੀ ਵੀਹ ਦੇ ਲਵੇ ਲਾਉਣੇ ਪਾ ਦੂ। ਤੇ ਦੂਜੇ ਨੰਬਰ ਤੇ ਇੱਕ ਨਗੀਨਾ ਦੇਖੀ ਜਾਂਦੇ ਆ।
ਬਾਜੂਗੀ ਬਿਲਕੁਲ, ਇਹ ਯਾਰੀ ਦੋਸਤੀ ਚ ਆਈ ਆ, ਬਿਲਕੁਲ ਖੀਰੀ ਆ ਵੀਰੇ, ਦੁੱਧ ਦੰਦੀਆਂ ਦੇ ਵਿੱਚ ਫਾਰਮ ਚੋਂ ਲਈ ਆ, ਜਿਹੜਾ ਬੰਦਾ ਲੈ ਕੇ ਅੱਗੇ ਵੀ ਜਾਰੀ ਦੋਸਤੀ ਦੇਵਾਂਗੇ ਵੀਰੇ।
ਠੀਕ ਹੈ, ਠੀਕ ਹੈ,
ਜਿਹੜਾ ਸੀਮਨ ਦੀ ਆਪ ਆ, ਉਹ ਵੀ ਜਿਹੜਾ ਦੇ ਅੱਗੇ ਲੱਗਾ, ਉਹ ਸਾਰਾ ਆਪਣੇ ਕੋਲ ਬਾਇਓਡਾਟਾ ਹੈਗਾ, ਲਿਖਤੀ ਰੂਪ ਚ ਲਿਆ, ਲਿਖਤੀ ਰੂਪ ਚ ਦੇਵਾਂਗੇ।
ਠੀਕ ਹੈ, ਮਾੜੇ ਮਾੜੇ ਭਲਾ ਪਾਉਣ ਲੱਗ ਗਈ ਹਨਾ।
ਭਲਾ ਵੀਰੇ ਪਾਊਗੀ ਜਿਹੜੀ ਬੈਠ ਆ ਗਈ, ਜਰਸੀ ਹੱਥ ਖੁੱਲੀ ਆ ਥੋੜੀ ਧਲੇਰੀ ਜਾਊਗਾ ਤੇ ਮਾੜੀ ਇੱਕ ਵਾਰੀ ਹੋਰ ਘੁਮਾ ਦਿਓ ਜੀ।
ਠੀਕ ਹੈ, ਕੱਦ ਕਾਠ ਬਹੁਤ ਆ, ਨਗੀਨਾ ਜਮਾ, ਦੰਦੋ ਖੀਰੀ।
ਚੱਲ ਪੁੱਤ। ਲੇਵਾ ਦੇਖੋ ਵੀਰੇ ਕਰਮ ਵਾਲੀ ਦਾ, ਥੱਲੇ ਪਾਂਡੀ ਲਾਈ ਫਿਰਦੀ ਆ।
ਠੀਕ ਹੈ, ਸੋ ਬਾਕੀ ਮੂੰਹ ਮੱਥਾ ਦੇਖੋ, ਟੋਆ ਵਗੈਰਾ ਜਮਾ ਕਿਆ ਬਾਤ ਆ, ਕੰਨ ਨਿੱਕਾ ਨਿੱਕਾ, ਜਿੰਦ ਜਾਨ ਤੇ ਬਰੀਡ ਬਰੂਡ ਪੂਰੀ ਫੁੱਲ ਆ ਜਮਾ। ਤੇ
ਬਿਲਕੁਲ ਵੀਰੇ, ਜਿਹੜਾ ਬੰਦੇ ਨੇ ਨਵਾਂ ਕੰਮ ਜਾਂ ਸ਼ੁਰੂ ਕਰਨਾ ਹੈਗਾ, ਐ ਮੰਨੋ ਵੀ ਜਿਹੜਾ ਬੰਦਾ ਜਰਸੀ ਲੈ ਕੇ ਆਇਆ, ਮੰਨੋ ਵੀ ਦਸ ਸਾਲ ਦਾ ਐਕਸਪੀਰੀਅੰਸ ਬੰਦੇ ਨੂੰ ਮਿਲ ਜੂ ਇਹਦੇ ਚੋਂ।
ਜਾਇਜ਼ ਗੱਲ ਆ, ਸਿੱਖਣ ਨੂੰ ਮਿਲੂ ਕੁਛ ਇਹ ਤੋਂ ਹਨਾ।
ਹਾਂਜੀ ਬਿਲਕੁਲ ਵੀਰੇ, ਜਿਹੜੇ ਬੰਦੇ ਨੇ ਇਹੋ ਜਿਹਾ ਨਗੀਨਾ ਘਰੇ ਪੈਦਾ ਕਰਨਾ, ਦਸ ਸਾਲ ਤੇ ਜਾ ਕੇ ਕਿਤੇ ਇਹੋ ਜਿਹਾ ਨਗੀਨਾ ਘਰੇ ਪੈਦਾ ਹੁੰਦਾ ਹੈਗਾ।
ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ ਇਹਦਾ?
ਵੀਰੇ ਆਪਾਂ ਪੱਚੀ ਲੀਟਰ ਦਾ ਤਾਂ ਉਦਾਂ ਹੀ ਦੇ ਦਿਆਂਗੇ, ਪਰ ਦੁੱਧ ਦੇਊਗੀ ਬੈ ਅਠਾਈ ਉਨੱਤੀ ਕਿਲੋ।
ਠੀਕ ਹੈ, ਤੇ ਅੱਗੇ ਜਦ ਕਿ ਜਰਸੀ ਫਿਰ ਥੋੜ੍ਹੀਆਂ ਕਰੀਆਂ ਐਤਕੀ ਹਨਾ,
ਹਾਂਜੀ ਵੀਰੇ, ਜਰਸੀਆਂ ਬਸ ਲਈਆਂ ਚੰਗੀਆਂ ਥੋੜੀਆਂ ਲਈਆਂ, ਕਿਉਂ ਜਰਸੀ ਮਿਲਦੀ ਬਹੁਤ ਘੱਟ ਆ, ਮਾੜੀ ਜਰਸੀ ਆਪਾਂ ਤੋਂ ਲਈ ਨਹੀਂ ਜਾਂਦੀ।
ਕੋਈ ਨਹੀਂਗਾ। ਜਾਇਜ਼ ਗੱਲ ਆ।
ਤੇ ਆਹ ਜਰਸੀ ਦੇਖੋ ਵੀਰੇ, ਸੂਆ ਦੂਜਾ ਸੂੰਦੀ ਆ, ਮੂੰਹੋਂ ਚਾਰ ਦੰਦ ਆ, ਪਲੂਣ ਖੀਰੀ ਸੂਪੀ ਸੀ, ਇਹਦਾ ਪਲੂਣ ਦਾ ਅਠਾਈ ਕਿਲੋ ਦਿੱਤਾ ਵਾ, ਪਰ ਬਾਰਾਂ ਦਿਨ ਦੀ ਕੱਚੀ ਆ।
ਮੂੰਹੋਂ ਬਾਰਾਂ ਦਿਨ ਦੀ ਕੱਚੀ ਆ, ਸਤਾਈ ਅਠਾਈ ਕਿਲੋ ਦੁੱਧ ਪਾ ਦੂ ਹਨਾ।
ਵੱਧ ਪਾਊ ਵੀਰੇ, ਪਲੂਣ ਦਾ ਪਾਇਆ ਵਾ ਅਠਾਈ ਕਿਲੋ, ਆਪਣੇ ਬਾਣੀ ਵਾਲੇ ਬੰਦੇ ਤੋਂ ਆਈ ਆ।
ਠੀਕ ਹੈ, ਠੀਕ ਹੈ,
ਮੂੰਹ ਮੱਥੇ ਦੀ ਦੇਖੋ ਬਾਕੀ, ਕਿਉਂਕਿ ਸਿਆਣੇ ਦੀ ਕਹਾਵਤ ਆ ਗਈ ਵੀ ਲੋਹਾ ਗੱਡੀ ਜਾਂਦਾ ਸਿਉਣਾ ਡੱਬੀ ਜਾਂਦਾ, ਸਿਉਣਾ ਵੀਰੇ।
ਜਮਾ ਜਾਇਜ਼ ਗੱਲ।
ਹਾਂਜੀ
ਬਾਕੀ ਹਵਾਨੇ ਤੇ ਨਾੜਾ ਨੂੜਾ ਬਹੁਤ ਚੰਗੇ ਆ ਹਨਾ। ਸੋ
ਅੰਤੀ ਕੋਈ ਨਹੀਂ ਵੀਰੇ, ਫਾਰਮ ਚੋਂ ਆਈ ਹੈ ਵੀ।
ਠੀਕ ਹੈ, ਸੋ ਮਿਲਕ ਵੇਨ ਵਗੈਰਾ ਦੇਖੋ, ਕੱਦ ਕਾਠ ਤੇ ਪਲੱਸ ਬਿਊਟੀ ਵਗੈਰਾ ਚਾਰੇ ਪਾਸਿਓਂ ਫਸਟ ਕਲਾਸ ਆ ਜਮਾ।
ਲੈ ਜਾਓ ਲੈ ਜਾਓ ਵੀਰ ਜੀ, ਤਾਹਾਂ ਲੈ ਜਾਓ।
ਸੋ ਪਹਿਲੇ ਤਿੰਨ ਦਿਖਾ ਦਿਆ ਆਪਾਂ ਜਰਸੀ ਦੇ ਨਗੀਨੇ,
ਬਿਲਕੁਲ ਨਗੀਨੇ ਵੀਰੇ, ਜਿੱਥੇ ਬਾਕੀਆਂ ਆਪਣੀਆਂ ਇਹ ਕਰਮ ਵਾਲੀਆਂ ਦਸ ਦਸ ਗਾਈਆਂ ਹੋਰ ਉਹਨਾਂ ਕੋਲ ਜਾਣਗੀਆਂ ਵੀਰਾਂ ਕੋਲੇ।
ਅੱਗੇ ਚਾਰ ਨੰਬਰ ਤੇ ਫੇਰ ਆ ਗਈ ਡੱਬੀ ਬੈਠ ਜੀ, ਕਾਲੀ ਆ ਗਈ ਹਨਾ।
ਇਹ ਕਾਲੀ ਵੀਰੇ ਕ੍ਰਾਸ ਚ ਆ ਗਈ, ਤਾਜੀ ਸੂਈ ਆ ਵੀਰੇ, ਤੀਜਾ ਦਿਨ ਸੂਈ ਨੂੰ ਹੋ ਗਿਆ, ਅਠਾਈ ਕਿਲੋ ਇਸ ਵਕਤ ਬੌਲੀ ਹਾਜ਼ਰ ਆ, ਹਾਜ਼ਰ ਆ ਵੀਰੇ, ਪਰ ਦੁੱਧ ਦਾ ਰਿਕਾਰਡ ਜ਼ਿਆਦਾ ਹੈਗਾ, ਵੱਧ ਦੇਊਗੀ ਦੁੱਧ।
ਠੀਕ ਹੈ, ਠੀਕ ਹੈ, ਅਠਾਈ ਕਿਲੋ ਬੋਲਾ ਹਾਜ਼ਰਾ ਤੇ ਠੀਕ ਹੈ, ਤੇ ਸਾਫ ਸੁਥਰੀ, ਤੇ ਇਹ ਆਪਣੀ ਸੱਤਰ ਪਝੱਤਰ ਵਾਲੇ ਘਰਾਂ 'ਚ ਆ ਜਾਣਾ ਹੈ।
ਹਾਂਜੀ ਬਿਲਕੁਲ ਬਾ ਵੀਰੇ, ਆਪਾਂ ਜਿਹੜੇ ਆਮ ਭਾਅ ਹੁੰਦੇ ਆ ਬਸ। ਬਾਕੀ ਵੀ ਜਿਹੜੇ ਵੀਰਾਂ ਨੇ ਆਪਣੇ ਫਾਰਮ ਤੇ ਆਉਣਾ, ਮੈਂ ਬੇਨਤੀ ਕਰਦਾ ਇੱਕ ਦਿਨ ਉਹਦਾ ਰੇਟ ਲਾਜ਼ਮੀ ਪਤਾ ਕਰ ਲਓ, ਅੱਜ ਰੇਟ ਪਤਾ ਕਰ ਲਓ। ਮੇਰੇ ਫਾਰਮ ਤੇ ਆਵੋਗੇ ਵੀਰੇ ਦਸ ਤੋਂ ਪੰਦਰਾਂ ਹਜ਼ਾਰ ਦਾ ਰਿਜ਼ਲਟ ਮਿਲੂਗਾ। ਬਾਕੀ ਗੱਲਾਂ ਮੈਂ ਕਹੀ ਜਾਂ ਮੇਰੇ ਕਹਿਣ ਦੀਆਂ ਗੱਲਾਂ, ਜੋ ਉੱਥੇ ਆਵੋਗੇ ਰਿਜ਼ਲਟ ਮਿਲੂਗਾ। ਜਿਹੜੇ ਪੁਰਾਣੇ ਵੀਰ ਜੁੜੇ ਆਪਣੇ ਨਾਲ ਜੁੜੇ, ਉਹਨਾਂ ਨੂੰ ਪਤਾ ਹੀ ਆ ਜੀ।
ਦੇਖ ਕੇ ਤੇ ਫੇਰ ਹੀ ਮੇਲਾ ਲੱਗਦਾ ਜਾ ਕੇ ਜਦੋਂ ਚੀਜ਼ ਭਾਜ ਦੇਵਾਂਗੇ ਹਨਾ।
ਬਿਲਕੁਲ ਵੀਰੇ, ਬਿਲਕੁਲ ਬਿਲਕੁਲ।
ਸੋ ਜਾਇਜ਼ ਗੱਲ ਆ। ਤੇ ਅੱਗੇ ਆਏਗਾ ਪੰਜਵਾਂ ਨੰਬਰ ਜੀ, ਕਿਹੜਾ ਸੂਆ?
ਪੰਜਵਾਂ ਨੰਬਰ ਵੀਰੇ, ਇੱਕ ਹਫ਼ਤੇ ਦੀ ਕੱਚੀ ਆ ਜੀ, ਦੂਜਾ ਸੂਆ ਸੂੰਦੀ ਆ, ਛੇ ਦੰਦ ਆ।
ਦੂਜਾ ਸੂਆ, ਇੱਕ ਹਫ਼ਤੇ ਦੀ ਕੱਚੀ, ਮੂੰਹੋਂ ਛੇ ਦੰਦ ਹਨਾ।
ਹਾਂਜੀ
ਸੋ ਹਫ਼ਤਾ ਬਾਕੀ ਪਿਆ, ਕੱਦ ਕਾਠ ਬਿਊਟੀ ਵਗੈਰਾ ਬੈਠ ਤੇ ਬਹੁਤ ਜ਼ਿਆਦੇ ਆ, ਪੂਰੀ ਜਿੰਦ ਜਾਨ ਸਾਫ ਸੁਥਰੀ ਰਾਜੀ ਸਾਂਭੀ ਪਲੀ ਵੀ ਹੈਗੀ ਆ, ਇੱਕ ਹਫ਼ਤਾ ਬਾਕੀ ਪਿਆ।
ਬਿਲਕੁਲ, ਇੱਕ ਹਫ਼ਤਾ ਵੀਰੇ ਬਾਕੀ ਪਿਆ। ਬਾਕੀ ਜਿਹੜੀ ਗੱਲ ਆਪਾਂ ਕਹਾਂਗੇ ਉਹੀ ਮਿਲੂਗੀ, ਜੇ ਕਿਸੇ ਨੂੰ ਛੇ ਕਹਤਾ ਐ ਨਹੀਂ ਵੀ ਜ਼ਬਾਨ ਮਿਲੂਗੀ, ਜਿਹਨੂੰ ਕਿਸੇ ਨੂੰ ਦੋ ਦੰਦ ਕਹਤਾ ਦੋ ਹੀ ਮਿਲੂ ਵੀਰੇ।
ਠੀਕ ਹੈ, ਅੱਗੇ ਆ ਗਿਆ ਛੇਵਾਂ ਨੰਬਰ ਜੀ, ਡੱਬੀ ਵੱਛੀ ਹਨਾ,
ਛੇਵਾਂ ਨੰਬਰ ਜੀ, ਡੱਬੀ ਬੱਚੀ ਆ ਵੀਰੇ, ਇਹ ਮੂੰਹੋਂ ਚਾਰ ਦੰਦ ਆ ਜੀ, ਤਕਰੀਬਨ ਸੂਣ ਨੂੰ ਇਹ ਵੀ ਹਫ਼ਤਾ ਲੈ ਜੂ ਤੇ ਬੈਠ ਦਾ ਅੰਤ ਕੋਈ ਨਹੀਂ ਵੀਰੇ। ਦੇਖੋ ਚਾਰ ਸਪੇਰੇ ਨੂੰ ਐ ਫੁੱਟ ਫੁੱਟ ਤੇ ਗੈਪ ਤੇ ਥਣ ਲੱਗਿਆ ਹੈਗਾ।
ਇੱਕ ਹਫ਼ਤਾ ਬਾਕੀ, ਦੂਜਾ ਸੂਆ।
ਬਿਲਕੁਲ ਵੀਰੇ,
ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ ਇਹਦਾ?
ਦੁੱਧ ਵੀਰੇ ਇਹ ਵੀ ਪੱਚੀ ਤੋਂ ਪਲੱਸ ਪਾਊ ਜੀ, ਅੱਖਰ ਅੱਖਰ ਵਾਲੇ ਚੰਗੇ ਆ,
ਪੱਚੀ, ਸੋ ਪੱਚੀ ਕਿਲੋ ਤੋਂ ਬਾਹਰ ਪਾ ਦੂ, ਤੇ ਬਾਕੀ ਥਣ ਚਾਹੇ ਹੱਥੀ ਚਵਾਈ ਕਰ ਚਾਹੇ ਮਸ਼ੀਨੀ ਹਨਾ।
ਚਾਹੇ ਮਸ਼ੀਨੀ ਕਰਦੇ ਵੀਰੇ, ਦੂਰਾ ਥਣ ਲਈਦਾਗਾ।
ਠੀਕ ਹੈ, ਤੇ ਅੱਗੇ ਆ ਗਿਆ ਸੱਤਵਾਂ ਨੰਬਰ ਜੀ,
ਹਾਂਜੀ ਇਹ ਵੀ ਬਿਲਕੁਲ ਵੀਰੇ ਤਾਜੀ ਸੂਈ ਆ,
ਤਾਜੀ ਸੂਈ ਸਵਾਈ ਜਮਾ।
ਬਿਲਕੁਲ ਸੂਈ ਸਵਾਈ ਵੀਰੇ, ਕ੍ਰਾਸ ਦੇ ਵਿੱਚ ਪੈਂਦੀ ਹੈਗੀ ਤੇ ਦੁੱਧ ਦੇ ਥੱਲੇ ਇਸ ਵਕਤ ਅਠਾਰਾਂ ਕਿਲੋ ਹੋਊਗਾ ਤੇ ਦੁੱਧ ਜਾਣੀ ਦੀ ਪੱਚੀ ਪੱਚੀ ਕਿਲੋ ਬੜੀ ਆਰਾਮਦਾਰੀ ਨਾਲ ਪਾ ਜੂਗੀ।
ਠੀਕ ਹੈ, ਠੀਕ ਹੈ।
ਅੱਖਰ ਬਹੁਤ ਚੰਗੇ ਆ ਇਹਦੇ ਜੀ।
ਸੋ ਮੰਨ ਕੇ ਚੱਲੋ ਵੀ ਬਾਈ ਚੌਵੀ ਕਿਲੋ ਮੰਨ ਕੇ ਲੈ ਲਿਓ ਤੇ ਆਰਾਮ ਨਾਲ ਪਾ ਦੂ ਇਹਨਾਂ। ਤੇ ਬਾਕੀ ਲੇਵੇ ਦੇ ਡਿਜ਼ਾਈਨ ਡਿਜ਼ੂਨ ਤੇ ਦੁੱਧ ਮੱਝਾਂ ਨਾਲ ਮੁਕਾਬਲਾ ਕਰੂ ਦੁੱਧ ਇਹਦਾ ਜਮਾ।
ਬਿਲਕੁਲ। ਬਾਕੀ ਵੀਰੇ ਆਪਾਂ ਸੀਜ਼ਨ ਦੇ ਹਿਸਾਬ ਨਾਲ ਚੱਲਦੇ ਹਾਂ, ਥੋੜੀ ਹੁਣ ਜ਼ਿਆਦਾ ਪਿਓਰ ਤੇ ਆਪਾਂ ਕੰਮ ਘਟਾਤਾ ਹੈਗਾ।
ਠੀਕ ਹੈ।
ਹਾਂ, ਸੀਜ਼ਨ ਦੇਖੋ, ਅੱਜ ਤੁਸੀਂ ਆਪ ਹੀ ਮਾਲ ਦੇਖ ਲਓ ਸਾਰਾ, ਥੋੜਾ ਜਿਹੜਾ ਜਿਵੇਂ ਰੁੱਤ ਦੇ ਹਿਸਾਬ ਨਾਲ ਮਾਲ ਚੱਲਦਾ ਆਪਾਂ ਉਹ ਮਾਲ ਲਾਇਆ।
ਜੇ ਜਿਵੇਂ ਗਰਮੀ ਕੁੱਟਦਾ ਪਿਆ, ਮਤਲਬ ਟੀ-ਸ਼ਰਟ ਦਾ ਟਾਈਮ ਆ।
ਬਿਲਕੁਲ ਵੀਰੇ, ਆਪਾਂ ਸੀਜ਼ਨ ਦੇ ਹਿਸਾਬ ਨਾਲ ਚੱਲਦੇ ਆ, ਪਤਾ ਹੈਗਾ ਵੀ ਆਪ ਕਹੋਗੇ ਚਿਰ ਹੋ ਗਿਆ ਵੀਰੇ ਕੰਮ ਕਰਦੇ ਨੂੰ, ਵੀ ਜਿਹੜੀ ਆਪਣੀ ਬਰੀਡ ਵਿਕਣੀ ਆ ਉਹੀ ਆ। ਇਹ ਐਵੇਂ ਨਹੀਂ ਵੀਰੇ ਚਾਰ ਘੰਟੇ 'ਚ ਵਿਕਦੀਆਂ ਜੀ।
ਠੀਕ ਹੈ,
ਆਪਣੀ ਸਿਆਣੇ ਦੀ ਕਹਾਵਤ ਹੈਗੀ ਵੀ ਭਾ ਬੇਭਾ ਸਿਰ ਪਾਥੀਆਂ ਵਿਕਦੀਆਂ, ਬੇਭਾ ਤਾਂ ਸਿਉਣਾ ਨਹੀਂ ਵਿਕਦਾ ਜੀ।
ਠੀਕ ਹੈ। ਅੱਗੇ ਅੱਠਵੇਂ ਨੰਬਰ ਤੇ ਇਹ ਜਰਸੀ ਦੇ ਅੰਗ 'ਚ ਆ ਗਈ ਥੋੜੀ ਹੈ ਨਾ,
ਹਾਂਜੀ ਬਿਲਕੁਲ ਵੀਰੇ, ਜਰਸੀ ਅੱਸੀ ਪਰਸੈਂਟ ਜਰਸੀ ਹੈ ਜੀ।
ਵੀਹ ਪਰਸੈਂਟ ਆ ਗਈ ਐਚ ਐਫ ਇਹ, ਤੇ
ਹਾਂਜੀ, ਇਹ ਵੀਰੇ ਦੁੱਧ ਯਾਨੀ ਤੀਹ ਤੋਂ ਪਲੱਸ ਦੇਊ ਜੀ ਇਹ, ਫੈਟ ਵਾਲਾ ਰਹੂਗਾ।
ਤੇ ਦੋ ਵੀ ਫੈਟ ਵਾਲਾ।
ਹਜੇ ਵੀਰੇ ਦਸ ਦਿਨ ਟਾਈਮ ਬਾਕੀ ਆ, ਹੋ ਸਕਦਾ ਸੂਣ ਤੋਂ ਪਹਿਲਾਂ ਚੋਣੀ ਪੈ ਜੇ ਇੱਕ ਦੋ ਡੰਗ ਇਹ
ਜਾਇਜ਼ ਗੱਲ ਆ ਜਮਾ, ਬਣੂ ਬਹੁਤ। ਤੇ ਜਿਹੜੇ ਨੇ ਅੱਠ ਨੰਬਰ ਵਾਲਾ ਚੱਕ ਲਿਆ ਨੰਬਰ ਜਮਾ, ਇਹ ਕਿਆ ਬਾਤ ਆ। ਨਾਲੇ ਮੰਨ ਕੇ ਚਲੋ ਮੱਝ ਦਾ ਸਵਾਦ ਦੂ, ਨਾਲੇ ਗਾਲ ਆ, ਦੋਨੇ ਚੀਜ਼ਾਂ ਹੋਣਗੀਆਂ ਵਿੱਚ ਇਹਦੇ।
ਵੀਰੇ। ਜਿਹਦੇ ਘਰੇ ਬਾਕੀ ਅਗਲਾ ਮੈਂ ਭੁੱਲ ਜੂ ਜੀ।
ਜਿਵੇਂ ਕਹਿੰਦੇ ਘੋੜੀ ਨਾਲੇ ਜੋੜੀ, ਘੋੜੀ ਮਗਰ ਬਸ਼ੇਰਾ, ਉਹ ਕੰਮ ਆ ਹਨਾ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਸੋ ਦੇਖੋ ਜਮਾ ਨੌਵੇਂ ਨੰਬਰ ਤੇ ਇਹ ਕਿਹੜਾ ਸੂਆ ਸੂੰਦੀ ਹੈ ਜੀ?
ਵੀਰੇ ਸੂਪੀ ਹੈ ਵੀ, ਬਿਲਕੁਲ ਸੂਈ ਵੀ, ਇਹਨੂੰ ਤੀਜਾ ਦਿਨ ਹੋ ਗਿਆ ਸੂਈ ਨੂੰ, ਥੱਲੇ ਵੀਹ ਤੋਂ ਇੱਕੀ ਕਿਲੋ ਦਾ ਇਸ ਵਕਤ ਰੈਡੀ ਆ ਜੀ।
ਸੂਈ ਵੀ ਹੈ। ਚਲੋ ਬੱਚੇ ਦਾ ਕਰਕੇ ਦੌੜਦੀ ਆ ਜੋ ਹਨਾ।
ਬਿਲਕੁਲ ਬੱਚੇ ਦਾ ਕਰਕੇ। ਬਾਕੀ ਤੁਹਾਨੂੰ ਇੱਕ ਹੋਰ ਦੱਸ ਦਾਂਗਾ, ਜਿਹੜਾ ਸਾਡੇ ਕੋਲ ਬੰਦਾ ਇੱਕ ਵਾਰ ਆ ਗਿਆ ਉਹ ਆਪਣਾ ਮਿਸਤਰੀ ਬਣ ਜਾਂਦਾ। ਜਿਹੜਾ ਇਹ ਬੰਦਾ ਹੈਗਾ ਮਿਸਤਰੀ ਆ, ਇੱਟਾਂ ਨਾਲ ਰਸੋਈ ਇਹਨੇ ਪਾਈ ਆ, ਛੇ ਮਹੀਨੇ ਹੋ ਗਏ ਮਿਸਤਰੀ ਪੁਣ ਦਾ ਕੰਮ ਹੀ ਛੱਡ ਗਿਆ, ਮੇਰੇ ਕੋਲ ਹੀ ਆ ਗਿਆ, ਇੰਨਾ ਸ਼ੌਂਕ ਪੈਦਾ ਹੋ ਗਿਆ।
ਠੀਕ ਹੈ, ਠੀਕ ਹੈ। ਅੱਛਾ, ਜਾਇਜ਼ ਗੱਲ ਆ ਜਮਾ। ਸੋ ਵੀਰੋ ਜਿਵੇਂ ਕੰਮ ਦਾ ਐਸਕ ਹੋ ਜਾਂਦਾ ਜਮਾ ਹਨਾ।
ਬਿਲਕੁਲ ਕਲਾਲੇ ਦਾ ਹੈਗਾ ਮਿਸਤਰੀ ਦਾ ਮੁੰਡਾ, ਪੂਰਾ ਮਿਸਤਰੀ ਦਾ, ਫੁੱਲ ਮਿਸਤਰੀ ਚੋਟੀ ਦਾ।
ਅੱਛਾ,
ਇਹ ਕਹਿੰਦਾ ਮੈਂ ਮੇਰਾ ਬਸ ਇੱਥੇ ਜੀ ਲੱਗ ਗਿਆ, ਬਾ ਕਰ ਕਰਮ ਵਾਲੇ ਪਿਆਰ ਪੈ ਗਿਆ ਵੀਰੇ ਇੱਧਰ ਇਹਦਾ ਜਮਾ।
ਮੇਰੇ ਹਿਸਾਬ ਨਾਲ ਸਾਰੇ ਕਿਤੇ ਨਾ ਭੁਲਾ ਦੀ ਲੋਕਾਂ ਦੇ।
ਨਹੀਂ ਦੇਖੋ ਜੀ, ਇਹ ਪਰ ਜਿਹੜੀ ਤੁਹਾਨੂੰ ਹਕੀਕਤ ਦੱਸ ਦਾਂਗਾ ਗੱਲ ਇਹ।
ਜਾਇਜ਼ ਗੱਲ ਆ ਜਮਾ।
ਹਾਂਜੀ ਤੋਰੋ ਜੀ।
ਤੇ ਅੱਗੇ ਆ ਗਿਆ ਦਸਵਾਂ ਨੰਬਰ ਹਨਾ,
ਬਿਲਕੁਲ ਦਸਵਾਂ ਨੰਬਰ ਆ ਵੀਰੇ, ਤੁਸੀਂ ਇੱਕ ਬੰਦਾ ਯਕੀਨ ਨਹੀਂ ਮੰਨਣਾਗਾ, ਇਹਨੂੰ ਤੀਜਾ ਦਿਨ ਹੋ ਗਿਆ ਸੂਈ ਨੂੰ, ਇਸ ਵਕਤ ਅਠਾਈ ਤੋਂ ਉਨੱਤੀ ਕਿਲੋ ਥੱਲੇ ਬੌਲੀ ਆ ਰੈਡੀ।
ਗਰਲੈਂਡ ਵਾਲੇ ਅੱਖਰ ਆ ਗਏ ਹਨਾ,
ਬਿਲਕੁਲ ਗਰਲੈਂਡੋ ਵਾਲੇ ਆ ਗਏ, ਪਰ ਪੈਂਤੀ ਕਿਲੋ ਵੀਰੇ ਦਾ ਪਹਿਲੇ ਸੂਏ ਦੁੱਧ ਪਾਇਆ ਵਾ, ਪਰ ਇਹ ਛੋਟੇ ਹਾਥੀ 'ਚ ਨਹੀਂ ਜਾਣੀ ਹੈਗੀ ਇਹ।
ਬਲੈਰੋ ਤੇ ਜਾਊਗੀ।
ਬਲੈਰੋ ਜਾਊ। ਦੇਖੋ ਬੇਲ ਕੱਦ ਵੀਰੇ ਅੰਤੀ ਕੋਈ ਨਹੀਂ, ਚੰਗੀਆਂ ਦੋ ਮਹੀਆਂ ਦਾ ਮੁਕਾਬਲਾ ਕਰੂਗੀ।
ਜਾਇਜ਼ ਗੱਲ ਆ ਜਮਾ।
ਤੇ ਚੋਣ ਇੰਨਾ ਚੰਗਾ ਲੱਗਿਆ ਗਵਾਂਢੀਆਂ ਦੇ ਘਰੇ ਸੁਣੂ ਕਰਮ ਵਾਲੀ ਦਾ ਜੀ।
ਸੋ ਬਹੁਤ ਚੰਗਾ ਚੋਣ ਤੇ ਕੱਦ ਕਾਠ ਬਹੁਤ ਆ ਹਨਾ।
ਬਹੁਤ ਕੱਦ ਕਾਠ ਆ ਵੀਰੇ, ਅੱਖਰ ਵਾਲੇ ਚੰਗੇ ਆ ਜੀ।
ਤੇ ਅੱਗੇ ਡੱਬੀ ਨੰਬਰ ਬੱਚੀ ਆ ਗਈ ਗਿਆਰਵਾਂ ਨੰਬਰ ਜੀ।
ਗਿਆਰਵਾਂ ਨੰਬਰ ਇਹਦੇ ਮਾੜਾ ਲੇਵੇ ਤੇ ਮਰਵਾ ਦਿਓ ਕਾਲੀ ਦੇ। ਆ ਦੇਖੋ ਇੱਧਰ ਬੇਂਸ, ਇਧਰਲੇ ਪਾਸੇ ਦੇਖੋ ਵੀਰੇ, ਆ ਦੇਖੋ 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 ਵੀਰੇ।
ਸੋ ਆਹ ਦੇਖੋ, ਸੋ ਦੇਖੋ ਨਾੜਾ ਵਗੈਰਾ ਦੇਖੋ ਗੁੰਦੀ ਵੇ, ਇਹ ਹੈ ਗਰਲੈਂਡ ਵਾਲਾ ਲੇਵਾ ਹਨਾ।
ਹਾਂਜੀ, ਚੋਣ ਚਾਣ ਬੜਾ ਨਜਾਇਜ਼ ਚੰਗਾ ਲੱਗਿਆ ਜੀ ਕਰਮ ਵਾਲੀ ਨੂੰ।
ਸੋ ਜਮਾ ਨਾੜਾ ਆਏ ਨਹੀਂ ਨਾ ਜਿਵੇਂ ਫੱਕ ਉਲਝੀ ਹੁੰਦੀ ਟੋਕਰੀ ਦੇ ਵਿੱਚ ਗੰਢਿਆਂ ਦੀ ਹਨਾ।
ਹਾਂ ਬਿਲਕੁਲ ਵੀਰੇ, ਬਿਲਕੁਲ ਬਿਲਕੁਲ।
ਤੇ ਅੱਗੇ ਡੱਬੀ ਦੀ ਗੱਲ ਕਰੀਏ ਆਪਾਂ।
ਡੱਬੀ ਇਹ ਵੀ ਫਾਰਮ ਚੋਂ ਲਈ ਆ ਜੀ, ਸਰਪੰਚ ਸਾਹਿਬ ਵਾਲੇ ਫਾਰਮ ਚੋਂ ਆਈ ਆ ਤੇ ਇੱਕ ਹਫ਼ਤੇ ਦੀ ਕੱਚੀ ਆ, ਸੂਆ ਦੂਜਾ ਸੂੰਦੀ ਆ, ਮੂੰਹੋਂ ਸੇ ਦੰਦ ਆ,
ਠੀਕ ਹੈ। ਦੂਜਾ ਸੂਆ, ਮੂੰਹੋਂ ਛੇ ਦੰਦ ਹਨਾ, ਛੇ ਦੰਦ ਸੂੰਦੀ ਪਈ ਆ, ਲੈ ਜੂ ਹਫਤਾ ਖੰਡ।
ਸੇ ਦੰਦ ਵੀਰੇ, ਸੇ ਦੰਦ। ਬਿਲਕੁਲ ਹਫਤਾ ਲਊ ਵੀਰੇ। ਦੁੱਧ ਦਾ ਰਿਕਾਰਡ ਇਹਦਾ ਵੀ ਬਹੁਤ ਸੋਹਣਾ ਹੈਗਾ।
ਠੀਕ।
ਲੇਵੇ ਤੇ ਦੇਖੋ ਇਹਦੇ ਬੈਂਸ ਬੂੰਸ ਕਿੰਨੀਆਂ ਚੰਗੀਆਂ ਨਾੜਾਂ ਜੀ।
ਬਾਕੀ ਲੇਵਾ ਫਿੱਟ ਫਾਟ ਆ ਜਮਾ ਕੰਪੈਕਟ ਆ।
ਬਿਲਕੁਲ ਵੀਰੇ, ਫਿਟਨੈਸ ਲੇਵਾ ਰੱਖੂ ਜੀ।
ਠੀਕ ਹੈ, ਲੈ ਚਲੋ ਜੀ।
ਬਾਕੀ ਵੀਰੇ ਆਪਣੇ ਕੋਲ ਟਰਾਂਸਪੋਰਟ ਦੀ ਸੁਵਿਧਾ ਸਾਰੀ ਹੈਗੀ ਆ, ਤੇਰਾਂ ਰੁਪਏ ਕਿਲੋਮੀਟਰ ਚੱਲਦਾ ਕੱਲੇ ਪੰਜਾਬ ਪੰਜਾਬ ਦਾ, ਉੱਪਰ ਸੱਤ ਲੱਗੀ ਹੋਊ, ਥੱਲੇ ਗੱਦਾ ਪਿਆ ਹੋਊਗਾ।
ਠੀਕ ਹੈ,
ਵੱਡੀ ਗੱਲ ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੀ ਹੈਗੀ ਆ, ਸਵੈਮ ਮਸ਼ੀਨਾਂ ਨੇ, ਕ੍ਰੈਡਿਟ ਕਾਰਡ, ਡੈਬਿਟ ਕਾਰਡ ਉੱਤੇ ਪੇਮੈਂਟ ਚੱਕੀ ਜਾਂਦੇ, ਗੂਗਲ ਪੇ ਸਾਰਾ ਕੁਝ ਚੱਲਦਾ, ਕੱਲਾ ਚੈੱਕ ਨਹੀਂ ਲੈਂਦੇ।
ਠੀਕ ਹੈ,
ਕਿਸੇ ਵੀਰ ਕੋਲੇ ਪੰਜ ਸੱਤ ਹਜ਼ਾਰ ਘੱਟ ਵੱਧ ਮੇਰੇ ਗੱਡੀ ਵਾਲੇ ਵੀਰ ਨੂੰ ਫੜਾ ਸਕਦੇ ਹੋ। ਸਾਡੇ ਫਾਰਮ ਤੇ ਆਉਣਾ ਵੀਰੇ, ਬੇਚਿੰਤ ਹੋ ਕੇ ਆਓ, ਕਿਸੇ ਗੱਲੋਂ ਘਬਰਾਉਣ ਦੀ ਲੋੜ ਨਹੀਂ। ਇੱਥੋਂ ਖਾਲੀ ਮੁੜਨ ਵਾਲਾ ਤਾਂ ਵੀਰੇ ਮਸਕਦ ਹੀ ਨਹੀਂ ਹੁੰਦਾ, ਕਿਉਂਕਿ ਆਪਾਂ ਨੂੰ ਜੇ ਨਗ ਵੀਰੇ ਸਾਮਿਆਂ 'ਚ ਵੀ ਦੇਣਾ ਪਵੇ, ਆਪਾਂ ਵੀਰ ਨੂੰ ਗੁੱਸੇ ਨਹੀਂ ਹੋ ਕੇ ਜਾਣ ਦਿੰਦੇ, ਆਪਾਂ ਨਗ ਦੇ ਕੇ ਮੋੜੀ ਦਾ।
ਠੀਕ ਹੈ, ਦੇ ਕੇ ਤੋਰਾਂਗੇ।
ਹਾਂਜੀ ਬਿਲਕੁਲ।
ਅੱਗੇ ਬਾਰ੍ਹਵਾਂ ਨੰਬਰ ਦੇਖੀਏ ਨੇ ਖੜਾ ਆਪਾਂ ਜਿਹੜਾ,
ਲਿਆਓ ਜੀ।
ਕਿਹੜਾ ਸੂਆ ਸੂੰਦੀ ਹੈ ਜੀ?
ਇਹ ਵੀਰੇ ਪਹਿਲਾ ਸੂਆ ਸੂੰਦੀ ਆ, ਪਹਿਲਾ ਸੂਆ ਸੂੰਦੀ ਆ, ਦੰਦਾਂ ਦੀ ਚਾਰ ਦੰਦ ਆ ਤੇ ਦਸ ਦਿਨ ਟਾਈਮ ਬਾਕੀ ਆ।
ਪਹਿਲਾ ਸੂਆ, ਦੰਦੋ ਦੋ। ਠੀਕ ਹੈ,
ਜਿਹੜਾ ਵੀਰ ਲੈ ਗਿਆ ਵੀਰੇ ਨਜ਼ਾਰੇ ਲਊ, ਦੇਖੋ ਲੇਵਾ ਲਾਲੀਆਂ ਮਾਰਦਾ ਤੇ ਦੁੱਧ ਬਹੁਤ ਸੋਹਣਾ ਪਾਜੂ ਜੀ।
ਠੀਕ ਹੈ, ਚੰਗਾ ਦੁੱਧ ਪਾ ਦੂ ਹਨਾ ਪਲੂਣ ਪਹਿਲਾ ਸੂਆ।
ਬਿਲਕੁਲ ਬਿਲਕੁਲ, ਅੱਖਰ ਬੜੇ ਚੰਗੇ ਆ ਵੀਰੇ।
ਸੋ ਥੋੜੀ ਵੱਡੀ ਹੋਈ ਬਣੀ ਆ ਤੇ ਦੁੱਧ ਦੇ ਸਵਾਦ ਲਿਆ ਦੂ ਜਮਾ, ਕਿਆ ਬਾਤਾਂ। ਇਹ ਮੂੰਹੋਂ ਚੌਗੀ ਤੇ ਲੇਵਾ ਦੇਖੋ ਕਿਆ ਬਾਤ ਆ, ਲੇਵਾ ਤਾਂ ਲਾਲੀਆਂ ਮਾਰਦਾ ਜਮਾ, ਕਿਆ ਬਾਤ ਆ, ਜਿਵੇਂ ਸਕੰਜਮੀ ਘੋਲਿਆ ਹੁੰਦਾ ਦੁੱਧ ਦੇ ਵਿੱਚ ਉਸ ਟਾਈਪ ਦਾ ਲੇਵਾ।
ਚਾਰ ਦੰਦ ਆ ਵੀਰ ਜੀ ਮੂੰਹੋਂ।
ਤੇ ਅੱਗੇ ਜਿਹੜੀ ਇਹ ਬੱਚੀ ਦੇਖੀ ਨੇ ਭਾਈ,
ਵੀਰੇ ਇਹਨੇ ਦੋ ਦੰਦ ਚੱਕੇ ਆ ਹਜੇ ਫਿਲਹਾਲ, ਫਾਰਮ ਚੋਂ ਲਈ ਆ ਪੂਰੇ ਟੌਪ ਦੇ ਚੋਂ।
ਠੀਕ ਹੈ, ਦੋ ਦੰਦ।
ਮੂੰਹ ਮੱਥੇ ਦੀ ਬਰੀਡ ਦਿਖਾ ਦਿਓ, ਜਿਹੜੇ ਵੀਰ ਨੇ ਬਰੀਡ ਤੇ ਕੰਮ ਕਰਨਾ ਇਹ ਲਿਜਾ ਸਕਦਾ।
ਠੀਕ ਹੈ,
ਹਜੇ ਦੋ ਦੰਦ ਜਾਨੀ ਚੱਕੇ ਆਗੇ ਤੇ ਟਾਈਮ ਇਹਦਾ ਵੀ ਵੀਰੇ ਦਸ ਦਿਨ ਬਾਕੀ ਪਿਆ। ਲੇਵਾ ਦੇਖੋ ਕਿਆ ਬਾਤਾਂ ਆ, ਕਿੰਨਾ ਫੁੱਟ ਚੌੜਾ ਉੱਤੋਂ ਲਈ ਆਉਂਦੀ ਆ ਜੀ।
ਤੇ ਬਾਕੀ ਪੈਠ ਪੁੜੇ ਕੁਆਲਿਟੀ ਵਗੈਰਾ ਪੂਰੀ ਫੁੱਲ ਆ ਹਨਾ।
ਵੀਰੇ ਕੁਆਲਿਟੀ ਫੁੱਲ ਆ, ਜਿਹੜਾ ਬੰਦਾ ਲੈ ਗਿਆ ਵੇਚੂਗਾ ਨਹੀਂ ਇਹ ਬੈੜ ਨੂੰ ਜੀ।
ਠੀਕ ਹੈ, ਜਵਾਨੀ ਦੇ ਵਿੱਚ ਦਸ ਸੂਆ ਚੱਲਣ ਵਾਲੀ ਚੀਜ਼ ਹੈ ਜੋ।
ਬਿਲਕੁਲ ਚੱਲਣੇ ਚਾਹੀਏ ਵੀਰੇ, ਬੱਸੀਆਂ ਦੇ ਟਿੱਬੇ ਲਾ ਦੂਗਾ, ਹਾਂ ਬਰੀਡ ਤਿਆਰ ਕਰ ਸਕਦਾ ਬੰਦਾ ਇਹ ਤੋਂ ਜੀ।
ਇਹ ਤਾਂ ਉਹ ਚੀਜ਼ ਜਿਵੇਂ ਕਹਿੰਦੇ ਮਰੂਤੀ ਦੀ ਗੱਡੀ ਲੈ ਲਈ ਤੇ ਚੁਟਕੀ ਮਾਰ ਜਦੋਂ ਮਰਜ਼ੀ ਵੇਚ ਲੈ, ਰੱਖਣੀ ਆ ਰੱਖ ਲਓ ਤਾਂ ਵੀ ਕੰਮ ਆਊਗੀ।
ਬਿਲਕੁਲ ਵੀਰੇ, ਬਿਲਕੁਲ ਜੀ ਬਿਲਕੁਲ।
ਸੋ ਵੀਰੋ ਮਰੂਤੀ ਦੀ ਗੱਡੀ ਹੈ ਜਮਾਂ, ਜੇ ਮਰੂਤੀ ਦੀ ਗੱਡੀ 'ਚ ਤੁਰਿਆ ਜਾਂਦਾ ਜਵਾਕ ਨੂੰ ਭੇਜ ਦੋ ਵੀ ਵੇਚ ਕੇ ਤੁਰਿਆ ਆਊਗਾ। ਤੇ ਸਾਫ ਸੁਥਰੀ ਪਿੱਠ ਪੁੜੇ ਦੀ ਬਣਤਰ ਤੇ ਕੁਆਲਿਟੀ ਕੁਆਲਿਟੀ ਬਹੁਤ ਜ਼ਿਆਦਾ ਆ।
ਇਹ ਜਿਹੜੇ ਫਾਰਮ ਚੋਂ ਲਈ ਆ ਵੀਰ ਦਿੰਦਾ ਨਹੀਂ ਸੀਗਾ, ਜਾਰੀ ਦੋਸਤੀ ਆ। ਮੈਂ ਕਿਹਾ ਤੁਹਾਡੀਆਂ ਅੱਗੇ ਕਿੰਨੀਆਂ ਬੈੜਾਂ ਲੈ ਜਾਂਦੇ ਆ ਤੇ ਧੱਕੇ ਨਹੀਂ ਲਈ ਆ ਵੀਰ ਤੋਂ, ਕਿਉਂਕਿ ਆਪਾਂ ਅੱਗੇ ਜਿਹੜੇ ਗਾਹਕ ਨੂੰ ਆਪਾਂ ਦੇਵਾਂਗੇ ਵੀਰੇ, ਗਾਹਕ ਬਣਾਊ ਕਰਮਾਂ ਵਾਲੀ।
ਠੀਕ ਹੈ, ਜੈ ਗੱਲ, ਚੀਜ਼ ਸਾਫ ਸੁਥਰੀ ਤੇ ਸਾਫ ਸੁਥਰੀ ਜਮਾ ਹਨਾ।
ਬਿਲਕੁਲ ਸਾਫ ਸੁਥਰੀ।
ਅੱਗੇ ਆਖਰੀ ਰਹਿ ਗਈ ਇੱਕ ਲਾਸਟ ਦੇ ਹਨਾ।
ਲਾਸਟ ਤੇ ਵੀਰੇ ਰਹਿ ਗਈ, ਬਾਕੀ ਥੱਲੇ ਬਾਅਦ ਚੋਂ ਆ।
ਠੀਕ ਹੈ, ਠੀਕ ਹੈ,
ਜਿਹੜੀ ਇਹ ਬੈੜ ਆ ਵੀਰੇ, ਇਹਦਾ ਜਾਨੀ ਪਿਛਲੇ ਸੂਏ ਦਾ ਬਿਆਲੀ ਕਿਲੋ ਦਾ ਰਿਕਾਰਡ ਆ, ਬਿਆਲੀ ਕਿਲੋ ਦਾ ਰਿਕਾਰਡ ਆ।
ਬਿਆਲੀ ਕਿਲੋ,
ਤੁਸੀਂ ਬੈੜ ਤਾਂ ਹਾਂ ਦੇਖੋ ਵੀਰੇ, ਮੰਜਾ ਡਹਿੰਦਾ, ਕਹਿਣ ਦੀਆਂ ਗੱਲਾਂ ਨਹੀਂ। ਕੱਦ ਵੇਲ ਦੇਖੋ ਬੈੜ ਦਾ, ਲੇਵਾ ਦੇਖੋ, ਤਾਜੀ ਸੂਈ ਆ। ਇਸ ਵਕਤ ਅਠਾਈ ਤੋਂ ਉਨੱਤੀ ਕਿਲੋ ਦੁੱਧ ਦੇ ਥੱਲੇ ਵੀ ਰੈਡੀ ਆ
ਅਠਾਈ ਉਨੱਤੀ ਕਿਲੋ। ਕਹਿਵਾ ਦੇਣਾ ਸੂਈ ਨੂੰ ਅੱਜ?
ਵੀਰੇ, ਤੀਜਾ ਦਿਨ ਸੂਈ ਨੂੰ
ਅਠਾਈ ਸਤਾਈ ਕਿਲੋ ਦੁੱਧ ਹਾਜ਼ਰ ਆ।
ਅਠਾਈ ਉਨੱਤੀ ਕਿਲੋ ਬਿਲਕੁਲ ਹਾਜ਼ਰ ਵੀਰੇ।
ਅੱਛਾ, ਹਾਜ਼ਰ ਹੈ ਇਸ ਵਕਤ।
ਇੰਨਾ ਦੁੱਧ ਨਹੀਂ ਦੇਣਾ, ਮਾਣ ਵਾਲੇ ਡਰਮ ਨੂੰ ਢੱਕਣ ਲਾ ਕੇ ਨਾਲ ਡੋਲ ਨਹੀਂ ਲਾਉਣੀ ਪਊ ਇਹਦੇ।
ਜੈ ਗੱਲ ਆ ਜਮਾ ਮਨ ਤੋਂ ਬਾਹਰ ਜਾਊਗੀ ਹਨਾ।
ਤੁਸੀਂ ਉੱਪਰੋਂ ਦਿਖਾ ਦਿਓ ਵੀਰੇ ਬੈੜ ਨੂੰ।
ਸੋ ਚੌੜੀ ਦੇਖੋ ਤੇ ਬਾਕੀ ਰਾਜੀ ਰੂਜੀ ਪਲੀ ਵੀ ਬਹੁਤ ਆ, ਬਾਕੀ ਮੰਜਾ ਰਹਿੰਦਾ ਜਮਾ ਇਹਦੇ ਉੱਤੇ। ਤੇ ਇਹਦਾ ਦਿਖਾ ਦਿਆ ਵੱਡੀਆਂ ਵਹਿੜਾ ਆਪਾਂ ਹਨਾ। ਤੇ ਥੱਲੇ ਲਾਟ ਆ ਗਿਆ ਜਿਹੜਾ ਆੜੀ ਕ੍ਰਾਸ ਬੱਚੀ ਦੇਖਦੇ ਆਪਾਂ।
ਹਾਂਜੀ ਵੀਰ ਜੀ, ਥੱਲੇ ਆ ਜਾਓ ਜੀ। ਇਹ ਗਰਲੈਂਡੋ ਕ੍ਰਾਸ ਪੈਂਦੀ ਆ ਵੀਰੇ, ਇੱਕ ਹਫਤਾ ਲਊ ਜੀ।
ਪਹਿਲਾ ਸੂਆ।
ਹਾਂਜੀ, ਇੱਕ ਹਫਤਾ ਲਊਗੀ, ਦੰਦਾਂ 'ਚ ਹੀ ਹੈ ਵੀ।
ਠੀਕ ਹੈ, ਠੀਕ ਹੈ,
ਤੇ ਅੱਗੇ ਆ ਜਾਓ ਵੀਰੇ, ਦੂਜਾ ਸੂਆ ਸੂੰਦੀ ਹੈਗੀ। ਤੇ ਇਹਦਾ ਦੇਖੋ, ਬਾਕੀ ਹੱਡ ਪੈਰ ਦੀ ਖੁੱਲੀ ਆ ਬੈੜ, ਇਦਾਂ ਕੋਈ ਇਹ ਨਹੀਂ ਹੈਗਾਗਾ।
ਠੀਕ ਹੈ, ਠੀਕ ਹੈ,
ਸਾਰੀਆਂ ਬੜਾ ਟੌਪ ਨੇ, ਬੰਦੇ ਦਾ ਮਨ ਖੁਸ਼ ਹੋਊਗਾ ਵੀਰੇ ਜਿਹੜਾ ਆ ਗਿਆ।
ਠੀਕ ਹੈ,
ਹਾਂਜੀ, ਆ ਦੇਖੋ ਠੰਡੀ ਸੀਲ, ਥਣ ਥੁਣ ਦਾ ਕੋਈ ਅੰਤ ਨਹੀਂ ਵੀਰੇ।
ਇੱਕ ਹਫਤਾ ਬਾਕੀ ਹੈ ਨਾ।
ਬਿਲਕੁਲ ਇੱਕ ਹਫਤਾ ਬਾਕੀ ਆ ਵੀਰੇ।
ਠੀਕ ਹੈ,
ਬਾਕੀ ਸਾਰੀਆਂ ਬੈੜਾਂ ਸੀਜ਼ਨ ਦੇ ਹਿਸਾਬ ਨਾਲ ਲਈਆਂ।
ਠੀਕ ਹੈ,
ਤੇ ਆਹ ਠਾ ਦਿਓ ਮਾੜੀ ਵੀਰ ਜੀ ਅੱਗੇ ਲਈ ਬੈੜ।
ਅੱਗੇ ਕ੍ਰਾਸ ਬੈੜਾ ਆ ਗਿਆ ਨਾ।
ਹਾਂਜੀ ਆਹ ਵੈੜ ਵੀਰੇ ਤਾਜੀ ਸੂਈ ਆ।
ਠੀਕ ਹੈ।
ਬਾਕੀ ਆਪਾਂ ਵੀਰੇ ਮੂਹਰੋਂ ਦਾ ਸੂਈ ਵੀ ਮੁਫਤ ਵੀ ਨਹੀਂ ਲੈਂਦੇ, ਪੁਰਾਣੇ ਵੀਰ ਨੂੰ ਪਤਾ, ਸਾਰੀ ਆਪਣੇ ਫਾਰਮ 'ਚ ਹੀ ਸੂਈ ਜਿਹੜੀ ਆ ਕੇ ਸੂਈ।
ਗੱਬ ਜਿਹੜੀ ਘਰੇ ਸੂਈ ਉਸ ਕੋਲੋਂ ਬੇਫਿਕਰ ਹੋ ਜਾਓ।
ਬਿਲਕੁਲ ਵੀਰੇ, ਕਿ ਵੀਰੇ ਮੂਹਰੋਂ ਸੂਈ ਲੈ ਕੇ ਬੱਚਾ ਲੱਗਾ ਮਿਲ ਗਿਆ, ਜੇਰ ਰਹੇਗੀ ਵੀਰੇ, ਲਾਂਭਾ ਸਾਨੂੰ ਨਾ ਤੀਜੀ ਪੀੜ੍ਹੀ ਆਪਣੀ, ਇੱਥੇ ਤੱਕ ਪਹੁੰਚਣ ਨੂੰ ਬਹੁਤ ਸਮਾਂ ਲੱਗ ਗਿਆ, ਥੱਲੇ ਆਉਣ ਨੂੰ ਵੀਰੇ ਬਿੰਦ ਨਹੀਂ ਲੱਗਦਾ।
ਠੀਕ ਹੈ, ਜਾਇਜ਼ ਗੱਲ ਆ।
ਹਾਂਜੀ,
ਅੱਗੇ ਜਿਹੜੀ ਨਾਲ ਦੇਖਦੇ ਆ ਫਿਰ ਸਾਹੀਵਾਲ ਚ ਆ ਗਈ ਆ।
ਇਹ ਵੀਰੇ ਸੂਣ ਵਾਲੀ ਆ, ਇਹ ਵੀ ਗਾਰੰਟੀ ਤੌਰ ਤੇ ਆਈ ਆ ਵੀਰੇ, ਕੋਈ ਅੰਤ ਨਹੀਂ, ਜਿਹੜਾ ਬੰਦਾ ਲੈ ਗਿਆ ਬਸ ਨਜ਼ਾਰੇ ਹੀ ਲਊਗਾ, ਬੈਠ ਨਹੀਂ ਵੇਚੂਗਾ।
ਠੀਕ ਹੈ।
ਹਾਂਜੀ, ਇਹ ਵੀਰੇ ਜਰਸੀ ਚ ਆ ਗਈ ਜੀ, ਨਾਲ ਐਰ ਸਾਈਡ ਦਾ ਕ੍ਰਾਸ ਪੈਂਦਾ ਗਾ ਜਰਸੀ ਦੇ ਤੇ, ਪਰ ਹਾਂ ਪਲੂਣ ਆ, ਚੌਦਾਂ ਦਿਨ ਦੀ ਕੱਚੀ ਆ ਵੀਰੇ, ਭਾ ਸਿਰ ਮਿਲ ਗਈ, ਭਾ ਸਿਰ ਹੀ ਦੇ ਦਿਆਂਗੇ, ਬਿਲਕੁਲ ਗੋਲ ਪਈ ਹੈਗੀ।
ਅੱਗੇ ਫੇਰ ਆ ਗਈ ਇੱਧਰ ਐਰ ਸ਼ਹਿਰ ਦੇ ਅੰਗ ਚ ਹਨਾ, ਪਲੂਣ ਪਹਿਲਾ ਸੂਆ। ਜਾਇਜ਼ ਗੱਲ ਆ ਜਾ। ਠੀਕ ਹੈ।
ਤੇ ਬਾਕੀ ਅੰਦਰ ਆ ਜਾਓ ਤੁਸੀਂ।
ਅੱਗੇ ਅੰਦਰ ਮਾਲ ਆ ਗਿਆ ਹਨਾ।
ਹਾਂਜੀ ਵੀਰੇ, ਬਿਲਕੁਲ ਵੀਰੇ ਤਾਜੀ ਸੂਈ ਆ।
ਉਹ ਡੱਬੀ ਬੱਚੀ ਦੇਣੇ ਪਹਿਲੇ ਨੰਬਰ ਤੇ ਜਿਹੜੀ ਤਾਜੀ ਸੂਈ ਸਵਾਈ।
ਹਾਂ, ਵੀਹ ਕਿਲੋ ਬੌਲੀ ਹੋਊਗੀ ਥੱਲੇ, ਤਾਜੀ ਸੂਈ ਆ, ਦੰਦਾਂ ਦੇ ਵਿੱਚ ਹੀ ਆ, ਪਹਿਲਾ ਸੂਆ, ਪਹਿਲਾ ਸੂ ਪਹਿਲਾ ਸੂਆ ਵੀਰੇ।
ਠੀਕ ਹੈ। ਪਹਿਲਾ ਸੂਆ ਸੂਈ ਸਵਾਈ। ਠੀਕ ਹੈ।
ਤੇ ਅੱਗੇ ਆ ਆ ਗਈ ਵੀਰੇ ਨਾਲ ਜਾਨੀ ਗਿਰ ਦਾ ਕ੍ਰਾਸ ਪੈਂਦਾ ਇਹਦੇ ਚ, ਪਲੂਣ ਆ, ਦੋ ਦੰਦ ਆ ਜੀ, ਇੱਕ ਹਫਤਾ ਲਊਗੀ।
ਗਿਰ ਦਾ ਕ੍ਰਾਸ। ਠੀਕ ਹੈ, ਠੀਕ ਹੈ।
ਅੱਗੇ ਆ ਕ੍ਰਾਸ ਬੈਠ ਆ ਗਈ ਵੀਰੇ, ਦੂਜਾ ਸੂਆ, ਹਾਂ ਹਫਤਾ ਹੀ ਇਹ ਲਊਗੀ ਜੀ, ਬਿਲਕੁਲ ਹਫਤਾ ਜੀ।
ਗੱਭਣ ਹਫਤਾ ਸੂਣ ਚ ਬਾਕੀ,
ਤੇ ਅੱਗੇ ਆ ਕ੍ਰਾਸ ਬੈਠ ਆ ਗਈ ਵੀਰੇ, ਦੂਜਾ ਸੂਆ ਜੀ।
ਦੂਜਾ ਸੂਆ।
ਹਾਂਜੀ, ਦੂਜਾ ਸੂਆ, ਤੇ ਤਕਰੀਬਨ ਹਫਤਾ ਕੇ ਲਊ ਵੀਰੇ।
ਠੀਕ ਹੈ,
ਤੇ ਨਾਲ ਵਾਲੀ ਬੈੜ ਸੂਈ ਵੀ ਆਪਾਂ ਇਹ ਲਾਟ 'ਚ ਵੇਚਣੀ, ਇਹਨੂੰ ਬੁਖਾਰ ਹੋ ਗਿਆ ਸੀ ਬੈੜ ਨੂੰ, ਇਹ ਲਾਟ 'ਚ ਆਪਾਂ ਵੇਚਣੀ ਕਿਉਂਕਿ ਵੀਰੇ ਪੈਸਾ ਨਹੀਂ ਮੁੱਖ ਹੁੰਦਾ, ਇਨਸਾਨੀਅਤ ਵੀ ਰੱਖਣੀ ਜ਼ਰੂਰੀ ਹੁੰਦੀ।
ਠੀਕ ਹੈ। ਜੇ ਕੋਈ ਬਿਮਾਰ ਠਮਾਰਾ ਪਾਸੇ ਬੰਨ ਲਓ, ਕੋਈ
ਬਸ ਬਿਲਕੁਲ ਆਪਾਂ ਦੇਣੀ ਨਹੀਂ ਵੀਰੇ, ਇਹ ਆਉਂਦੇ ਲਾਟ ਵੇਚਾਂਗੇ, ਇਹਨੂੰ ਕੋਈ ਕੋਈ ਨੁਕਸ ਹੈਗਾ। ਤੇ ਚਾਰ ਨਾਗ ਆਪਣੇ ਹੋਰ ਆਉਣ ਵਾਲੇ, ਯਾਨੀ ਬੱਤੀ ਨਾਗ ਟੋਟਲ ਕੱਲ ਨੂੰ ਹੋਣਗੇ।
ਤਿਆਰ ਕਰ ਲਾਂਗੇ।
ਪੱਚੀ ਤਰੀਕ ਤੀਜਾ ਮਹੀਨਾ ਦੋ ਹਜ਼ਾਰ ਚੌਵੀ, ਦਿਨ ਸੋਮਵਾਰ, ਪ੍ਰਮਾਤਮਾ ਦੀ ਕਿਰਪਾ ਸਦਕਾ ਸਵੇਰੇ ਅੱਠ ਵਜੇ ਸੌਦੇ ਚਾਲੂ ਕਰ ਦਿਆਂਗੇ। ਤੇ ਇੱਕ ਨੰਬਰ ਹੋਰ ਲਿਖ ਲਓ ਕਿ ਵੀਰੇ ਮੇਰਾ ਘੱਟ ਚੱਕਿਆ ਜਾਵੇ, ਪਚਾਨਵੇਂ ਜ਼ੀਰੋ ਅਠਾਰਾਂ ਤਰਵੰਜਾ ਸੱਤ ਸੌ ਚਾਰ ਮੇਰੇ ਭਰਾ ਦਾ ਨੰਬਰ ਆ, ਪਚਾਨਵੇਂ ਜ਼ੀਰੋ ਅਠਾਰਾਂ ਤਰਵੰਜਾ ਸੱਤ ਸੌ ਚਾਰ।
ਸੋ ਵੀਰੋ ਕਾਫੀ ਨਗ ਦਿਖਾ ਚੁੱਕੇ ਛੀਨੀਵਾਲ ਕਲਾਂ ਡੇਅਰੀ ਫਾਰਮ ਤੇ, ਕੱਲ੍ਹ ਨੂੰ ਪੱਚੀ ਤਰੀਕ ਨੂੰ ਸੁਣੇ ਤੇ ਬੱਤੀ ਤੇਤੀ ਨਗ ਮਿਲਣਗੇ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲ ਜਾਗੇ।